ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਸਰਵਣ ਕਰਾਂਗੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਕਥਾ। ਇੱਕ ਵਾਰ ਦੀ ਗੱਲ ਹੈ, ਗੁਰੂ ਸਾਹਿਬ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੇ ਵਿਰਾਜਮਾਨ ਸਨ। ਇਹ ਗੱਲ ਤਕਰੀਬਨ ਸੋਲਾਂ ਸੌ ਛੱਬੀ ਈਸਵੀ ਦੀ ਹੈ। ਉਸ ਸਮੇਂ ਮੀਆਂ ਮੀਰ ਜੀ ਦਾ ਚੇਲਾ ਅਬਦੁਲ ਯਾਰ ਖਾਂ, ਉਹ ਕਾਜੀ ਰੁਸਤਮ ਖਾਂ ਜੀ ਦੀ ਇੱਕ ਕਨੀਜ਼ ਨੂੰ ਸਤਿਗੁਰੂ ਜੀ ਦੇ ਪਾਸ ਲੈ ਕੇ ਆਇਆ। ਉਸਨੇ ਬੇਨਤੀ ਕੀਤੀ, ਕਹਿਣ ਲੱਗਾ, ਸਤਿਗੁਰੂ ਜੀ, ਇਹ ਬੀਬੀ ਮੀਆਂ ਮੀਰ ਜੀ ਦੀ ਸੰਗਤ ਕਰਕੇ ਸੂਫੀਆਨਾ ਖਿਆਲ ਰੱਖਦੀ ਹੈ। ਇਹ ਬਿਲਕੁਲ ਵੀ ਕੱਟੜਪੁਣਾ ਨਹੀਂ ਸਹਾਰਦੀ। ਇਹ ਗੁਲਾਮ ਹੈ, ਇਸ ਕਰਕੇ ਕਿਸੇ ਵੀ ਗੱਲ ਦਾ ਪੂਰਨ ਰੂਪ ਵਿੱਚ ਪ੍ਰਗਟਾਵਾ ਨਹੀਂ ਕਰਦੀ। ਕਾਜੀ ਇਸ ਨੂੰ ਮਾਰਦਾ ਹੈ, ਕੁੱਟਦਾ ਹੈ। ਉਸਨੇ ਕਈ ਵਾਰ ਇਸ ਦੀ ਮਾਰ ਕੁਟਾਈ ਕੀਤੀ। ਇਸ ਨੂੰ ਨਰਕ ਦੀ ਜ਼ਿੰਦਗੀ ਵਿੱਚੋਂ ਕੱਢਣ ਦੇ ਲਈ ਸਾਈਂ ਮੀਆਂ ਮੀਰ ਜੀ ਨੇ ਇਸ ਨੂੰ ਆਪ ਜੀ ਦੇ ਪਾਸ ਭੇਜਿਆ ਹੈ। ਨਿਤਾਣਿਆਂ ਦੇ ਤਾਣ, ਨਿਆਸਰਿਆਂ ਦੇ ਆਸਰੇ ਗੁਰੂ ਪਾਤਸ਼ਾਹ ਜੀ, ਜਿਨ੍ਹਾਂ ਨੇ ਖੁਸ਼ੀ ਨਾਲ ਉਹਨਾਂ ਨੂੰ ਪਨਾਹ ਦਿੱਤੀ। ਉਸ ਸਮੇਂ ਉਹਨਾਂ ਨੇ ਉਸ ਬੀਬੀ ਨੂੰ ਵੱਖਰਾ ਮਕਾਨ ਵੀ ਬਣਾ ਦਿੱਤਾ। ਉਸ ਸਮੇਂ ਅਜਿਹਾ ਹੋਇਆ ਕਿ ਲਾਹੌਰ ਵਿੱਚ ਇਹ ਗੱਲ ਤੂਫਾਨ ਵਾਂਗ ਫੈਲ ਗਈ। ਉਸ ਸਮੇਂ ਤਖਤ 'ਤੇ ਬੈਠਾ ਜਹਾਂਗੀਰ ਬਾਦਸ਼ਾਹ, ਉਹ ਸਿੱਧਾ ਤਾਂ ਇਸ ਗੱਲ ਵਿੱਚ ਦਖਲ ਨਹੀਂ ਸੀ ਦੇ ਸਕਦਾ, ਪਰ ਉੱਥੇ ਬੈਠਾ ਹੀ ਧਮਕੀਆਂ ਭੇਜਦਾ ਰਿਹਾ। ਰੁਸਤਮ ਖਾਂ ਖੁਦ ਵੀ ਆਇਆ ਅਤੇ ਗੁਰੂ ਸਾਹਿਬ ਜੀ ਨੇ ਉਸ ਨੂੰ ਸਮਝਾਇਆ ਤੇ ਫਿਰ ਇਹ ਗੱਲ ਵਧਣ ਤੋਂ ਥੋੜ੍ਹਾ ਟਾਈਮ ਲਈ ਰੁਕ ਗਈ। ਗੁਰੂ ਸਾਹਿਬ ਜੀ ਕਦੇ ਵੀ ਨਹੀਂ ਸੀ ਚਾਹੁੰਦੇ ਕਿ ਇਸ ਗੱਲ ਦਾ ਵਿਵਾਦ ਬਣੇ। ਕਈ ਸਾਖੀਕਾਰਾਂ ਨੇ ਇਸ ਗੱਲ ਨੂੰ ਬਹੁਤ ਵਧਾ ਚੜ੍ਹਾ ਕੇ ਪ੍ਰਗਟਾਇਆ ਹੈ। ਕਿਸੇ ਨੇ ਇਸ ਗੱਲ ਨੂੰ ਬਾਬਾ ਬੁੱਢਾ ਜੀ ਦੇ ਸਰਾਪ ਨਾਲ ਜੋੜਿਆ। ਕਈਆਂ ਨੇ ਇਸ ਗੱਲ ਨੂੰ ਇਸ ਤਰ੍ਹਾਂ ਤੋੜਿਆ ਮਰੋੜਿਆ ਕਿ ਮਾਤਾ ਕੌਲਾਂ ਜੀ ਗੁਰੂ ਸਾਹਿਬ ਜੀ ਦੇ ਉੱਪਰ ਮੋਹਿਤ ਹੋ ਗਈ ਸੀ, ਪਰ ਅਜਿਹਾ ਕਹਿਣਾ ਗਲਤ ਹੋਵੇਗਾ। ਅਸਲ ਵਿੱਚ ਇਹ ਸਾਰੀਆਂ ਗੱਲਾਂ ਨਿਰਮੂਲ ਹਨ, ਇਹਨਾਂ ਦਾ ਕੋਈ ਮੂਲ ਨਹੀਂ। ਗੁਰੂ ਸਾਹਿਬ ਜੀ ਦਾ ਆਚਰਣ ਬਾ ਕਮਾਲ ਹੈ, ਜਿਵੇਂ ਕਿ ਸਾਰੇ ਦੇਖ ਹੀ ਚੁੱਕੇ ਨੇ। ਮੋਹਸਨ ਫਾਨੀ ਜਿਹਾ ਬਹੁਤ ਹੀ ਬਰੀਕ ਵਿਧੀ ਨਾਲ ਲਿਖਣ ਵਾਲਾ ਇਤਿਹਾਸਕਾਰ ਗੁਰੂ ਸਾਹਿਬ ਜੀ ਪ੍ਰਤੀ ਬੜੀਆਂ ਸਾਖੀਆਂ ਲਿਖਦਾ ਹੈ ਤੇ ਉਸਨੇ ਇਸ ਗੱਲ ਨੂੰ ਕੁਝ ਇਸ ਤਰ੍ਹਾਂ ਲਿਖਿਆ ਹੈ।
ਮਾਤਾ ਕੌਲਾਂ ਜੀ ਨੇ ਆ ਕੇ ਗੁਰੂ ਸਾਹਿਬ ਜੀ ਪਾਸ ਬੇਨਤੀ ਕੀਤੀ। ਕੌਲਾਂ ਜੀ ਨੇ ਮੀਆਂ ਮੀਰ ਜੀ ਨੂੰ ਜਾ ਕੇ ਬਿਰਤਾਂਤ ਦੱਸਿਆ ਤੇ ਫਿਰ ਮੀਆਂ ਮੀਰ ਨੇ ਆਪਣੇ ਚੇਲੇ ਅਬਦੁੱਲਾ ਸ਼ਾਹ ਨਾਲ ਮਾਤਾ ਕੌਲਾਂ ਜੀ ਨੂੰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਸ ਭੇਜਿਆ। ਉਸਨੇ ਕਿਹਾ ਕਿ ਗੁਰੂ ਦੀ ਸ਼ਰਨ ਪੈ ਕੇ ਤੂੰ ਬਚ ਸਕਦੀ ਐ, ਬਸ ਹੁਣ ਇਹੀ ਤੈਨੂੰ ਬਚਾ ਸਕਦੇ ਨੇ। ਕਈ ਥਾਵਾਂ ਤੇ ਲਿਖਿਆ ਮਾਤਾ ਕੌਲਾਂ ਜੀ ਲਾਹੌਰ ਵਾਸੀ ਕਾਜੀ ਰੁਸਤਮ ਖਾਂ ਦੀ ਪੁੱਤਰੀ ਹੈ ਤੇ ਉਸੇ ਜਗ੍ਹਾ ਉੱਪਰ ਸੂਫੀ ਸੰਤ ਮਾਈ ਮੀਆਂ ਮੀਰ ਵੀ ਰਿਹਾ ਕਰਦੇ ਸੀ। ਉਹ ਵੀ ਉਸੇ ਪਿੰਡ ਦੇ ਹੀ ਰਹਿਣ ਵਾਲੇ ਸੀ। ਮਾਤਾ ਕੌਲਾਂ ਜੀ ਸਾਈਂ ਮੀਆਂ ਮੀਰ ਜੀ ਦੀ ਸੰਗਤ ਵੀ ਕਰਦੇ। ਉਸ ਸਮੇਂ ਮਾਤਾ ਕੌਲਾਂ ਜੀ ਨੂੰ ਸੰਗਤ ਕਰਦੇ ਕਰਦੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਇਸ ਘਟਨਾ ਬਾਰੇ ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ ਕਿ ਜਦੋਂ ਬੀਬੀ ਕੌਲਾਂ ਜੀ ਪੀਰਾਂ ਫਕੀਰਾਂ ਦੇ ਡੇਰਿਆਂ ਤੇ ਆਉਣ ਲੱਗੇ, ਉਹਨਾਂ ਨੇ ਉਸ ਸਮੇਂ ਸਾਈਂ ਮੀਆਂ ਮੀਰ ਜੀ ਪਾਸੋਂ ਕੁਝ ਬਾਣੀ ਵੀ ਸਿੱਖ ਲਈ, ਕਿਉਂਕਿ ਸਾਈਂ ਮੀਆਂ ਮੀਰ ਜੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਬੜਾ ਪ੍ਰੇਮ ਕਰਦੇ ਸੀ। ਉਹ ਬਹੁਤ ਬਾਣੀ ਪੜ੍ਹਦੇ ਸੀ। ਇਹ ਵੀ ਕਿਹਾ ਜਾਂਦਾ ਹੈ ਕਿ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਉਹਨਾਂ ਨੂੰ ਕੰਠ ਸੀ। ਇੱਕ ਸੂਫੀ ਫਕੀਰ ਨੂੰ ਸੁਖਮਨੀ ਸਾਹਿਬ ਜੀ ਦੀ ਬਾਣੀ ਕੰਠ ਹੋਣਾ, ਜਿਸ ਤੋਂ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਗੁਰੂ ਸਾਹਿਬ ਜੀ ਨਾਲ ਕਿੰਨਾ ਪਿਆਰ ਸੀ। ਮਾਤਾ ਕੌਲਾਂ ਜੀ ਉੱਥੇ ਬਾਣੀ ਸੁਣਦੇ ਤੇ ਘਰ ਜਾ ਕੇ ਉਹ ਬਾਣੀ ਪੜ੍ਹਦੇ। ਕਾਜੀ ਨੇ ਬਹੁਤ ਬੁਰਾ ਮਨਾਉਣਾ, ਕੁੱਟਣਾ ਮਾਰਨਾ, ਬੀਬੀ ਕੌਲਾਂ ਨੂੰ ਘੂਰਨਾ। ਉਸ ਸਮੇਂ ਕਾਜੀ ਨੇ ਫਤਵਾ ਲਾਇਆ ਕਿ ਤੈਨੂੰ ਮੌਤ ਦੀ ਸਜ਼ਾ ਦਿੱਤੀ ਜਾਵੇਗੀ। ਉਸਨੇ ਕਿਹਾ ਕਿ ਤੂੰ ਕਾਫਰਾਂ ਦਾ ਕਲਾਮ ਪੜ੍ਹਦੀ ਏਂ। ਜਿਵੇਂ ਹੀ ਬੀਬੀ ਕੌਲਾਂ ਜੀ ਨੇ ਮੌਤ ਦੀ ਸਜ਼ਾ ਸੁਣੀ, ਉਹ ਰਾਤੋਂ ਰਾਤ ਭੱਜ ਕੇ ਸਾਈਂ ਮੀਆਂ ਮੀਰ ਜੀ ਦੇ ਪਾਸ ਪਹੁੰਚੀ। ਉਸਨੇ ਰੋ ਰੋ ਕੇ ਆਪਣੇ ਨਾਲ ਬੀਤੀ, ਭਾਵ ਮਾਰ ਕੁੱਟਣ ਬਾਰੇ ਅਤੇ ਸਜ਼ਾ ਬਾਰੇ ਸਾਈਂ ਮੀਆਂ ਮੀਰ ਜੀ ਨੂੰ ਦੱਸਿਆ। ਫਿਰ ਉਹਨਾਂ ਨੇ ਆਪਣੇ ਇੱਕ ਮੁਰੀਦ ਰਾਹੀਂ, ਜਿਸ ਦਾ ਨਾਂ ਅਬਦੁਲ ਸੀ, ਉਸ ਦੇ ਰਾਹੀਂ ਇਸ ਨੂੰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪਾਸ ਭੇਜਿਆ। ਉਹਨਾਂ ਨੇ ਕਹਿ ਕੇ ਭੇਜਿਆ ਸੀ ਕਿ ਬੀਬੀ ਕੌਲਾਂ ਆਪ ਜੀ ਦੇ ਪਾਸ ਸ਼ਰਨ ਲੈਣ ਆਈ ਹੈ।
ਹੁਣ ਬੀਬੀ ਕੌਲਾਂ ਜੀ ਦੀ ਰੱਖਿਆ ਕਰਨਾ ਗੁਰੂ ਜੀ ਆਪ ਜੀ ਦਾ ਵੀ ਤੇ ਮੇਰਾ ਵੀ ਧਰਮ ਬਣਦਾ ਹੈ। ਹੁਣ ਮੈਂ ਇਸ ਨੂੰ ਆਪਣੇ ਪਾਸ ਰੱਖ ਨਹੀਂ ਸਕਦਾ, ਕਿਉਂਕਿ ਮੌਤ ਦਾ ਫਤਵਾ ਲੱਗ ਚੁੱਕਾ ਹੈ। ਹੁਣ ਸ਼ਾਹ ਇਸ ਨੂੰ ਮੇਰੇ ਡੇਰਿਓਂ ਕਿਸੇ ਸਮੇਂ ਵੀ ਲਿਜਾ ਸਕਦਾ ਹੈ। ਬੀਬੀ ਕੌਲਾਂ ਜੀ ਨੇ ਗੁਰੂ ਜੀ ਪਾਸ ਆ ਕੇ ਆਪਣੀ ਸਾਰੀ ਹੱਡਬੀਤੀ ਗੁਰੂ ਸਾਹਿਬ ਜੀ ਨੂੰ ਦੱਸੀ ਤੇ ਕਿਹਾ, ਗੁਰੂ ਜੀ ਮੇਰੀ ਰੱਖਿਆ ਕਰੋ। ਗੁਰੂ ਸਾਹਿਬ ਜੀ ਨੇ ਢਾਬ ਦੇ ਕੰਢੇ ਮਹਿਲਾਂ ਤੋਂ ਹਟਵਾਂ ਇੱਕ ਕੋਠਾ ਬੀਬੀ ਕੌਲਾਂ ਜੀ ਨੂੰ ਦਿੱਤਾ। ਗੁਰੂ ਜੀ ਨੇ ਰੋਟੀ, ਕੱਪੜਾ ਤੇ ਸੁਰੱਖਿਆ ਦਾ ਬਚਨ ਵੀ ਦਿੱਤਾ ਬੀਬੀ ਕੌਲਾਂ ਜੀ ਨੂੰ। ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਇੱਥੇ ਕੋਈ ਵੀ ਆ ਕੇ ਤੁਹਾਨੂੰ ਚੁੱਕ ਕੇ ਨਹੀਂ ਲਿਜਾ ਸਕਦਾ, ਤੁਸੀਂ ਬੇਫਿਕਰ ਹੋ ਕੇ ਭਜਨ ਬੰਦਗੀ ਕਰੋ। ਉਸ ਸਮੇਂ ਤੋਂ ਲੈ ਕੇ ਭਜਨ ਬੰਦਗੀ ਵਿੱਚ ਬੀਬੀ ਕੌਲਾਂ ਜੀ ਰੁੱਝ ਗਏ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਯੁੱਧ ਕੀਤਾ ਤਾਂ ਉਸ ਸਮੇਂ ਬੀਬੀ ਕੌਲਾਂ ਜੀ ਨੂੰ ਸੁਰੱਖਿਅਤ ਸਥਾਨ ਤੇ ਭੇਜ ਦਿੱਤਾ ਗਿਆ ਸੀ। ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਕਰਤਾਰਪੁਰ ਸਾਹਿਬ ਵਿਖੇ ਭੇਜਿਆ ਸੀ, ਜਿਹੜਾ ਕਿ ਗੁਰੂ ਅਰਜਨ ਦੇਵ ਜੀ ਨੇ ਦੁਆਬੇ ਵਿੱਚ ਆਬਾਦ ਕੀਤਾ ਸੀ। ਮਹਾਰਾਜ ਨੇ ਆਪ ਯੁੱਧ ਕੀਤਾ। ਫਿਰ ਬੀਬੀ ਬੀਰੋ ਜੀ ਦਾ ਸੁਭਾਲ ਵਿਆਹ ਕਰਨ ਤੋਂ ਬਾਅਦ ਤਰਨ ਤਾਰਨ ਸਾਹਿਬ, ਖਡੂਰ ਸਾਹਿਬ ਤੇ ਗੋਇੰਦਵਾਲ ਸਾਹਿਬ ਤੋਂ ਹੁੰਦੇ ਹੋਏ ਗੁਰੂ ਅਮਰਦਾਸ ਜੀ ਦੇ ਪੋਤੇ ਆਨੰਦ ਅਤੇ ਉਹਨਾਂ ਦੇ ਪੁੱਤਰ ਸੁੰਦਰ ਜੀ ਕੋਲ ਹੁੰਦੇ ਹੋਏ ਸੰਗਤਾਂ ਨੂੰ ਦਰਸ਼ਨ ਦਿੰਦੇ ਮਹਾਰਾਜ ਕਰਤਾਰਪੁਰ ਸਾਹਿਬ ਪਹੁੰਚੇ। ਗੁਰੂ ਸਾਹਿਬ ਜੀ ਦੇ ਕਰਤਾਰਪੁਰ ਪੁੱਜਣ ਤੋਂ ਪਹਿਲਾਂ ਮਾਤਾ ਕੌਲਾਂ ਜੀ ਇੱਥੇ ਪਹੁੰਚ ਚੁੱਕੇ ਸੀ। ਗੁਰੂ ਸਾਹਿਬ ਜੀ ਨੇ ਜਦੋਂ ਮਾਤਾ ਜੀ ਨੂੰ ਦਰਸ਼ਨ ਦਿੱਤੇ ਤਾਂ ਉਹ ਬਹੁਤ ਹੀ ਪ੍ਰਸੰਨਚਿੱਤ ਹੋ ਗਏ। ਫਿਰ ਗੁਰੂ ਸਾਹਿਬ ਜੀ ਨੇ ਬਚਨ ਕੀਤਾ ਕਿ ਹੁਣ ਆਪ ਜੀ ਦਾ ਅੰਤਮ ਸਮਾਂ ਆ ਗਿਆ ਹੈ। ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਸਰੋਵਰ ਵਿੱਚ ਇਸ਼ਨਾਨ ਕਰਕੇ ਥੰਮ ਸਾਹਿਬ ਸੰਗਤਾਂ ਵਿੱਚ ਹਾਜ਼ਰ ਹੋਣਾ ਕਰੋ ਜੀ। ਸੰਗਤਾਂ ਦੇ ਦਰਸ਼ਨ ਕਰਕੇ ਆਪ ਜੀ ਦੇ ਸਵਾਸ ਪੂਰੇ ਹੋਣਗੇ। ਉਸ ਸਮੇਂ ਬੀਬੀ ਕੌਲਾਂ ਜੀ ਨੇ ਸੱਤ ਬਚਨ ਆਖਿਆ। ਉਸ ਸਮੇਂ ਬੀਬੀ ਕੌਲਾਂ ਜੀ ਨੇ ਬੇਨਤੀ ਕੀਤੀ, ਕਹਿਣ ਲੱਗੀ, ਮਹਾਰਾਜ ਮੈਂ ਤਾਂ ਆਪ ਜੀ ਦੇ ਚਰਨਾਂ ਦੀ ਦਾਸੀ ਹਾਂ, ਮੇਰੇ ਤੇ ਤੁਸੀਂ ਰਹਿਮਤ ਕਰੋ, ਮੈਨੂੰ ਨਾਮ ਦਾਨ ਦਾ ਦਾਨ ਬਖਸ਼ਿਸ਼ ਕਰ ਦਿਓ, ਇਸ ਸਮੁੰਦਰ ਚੋਂ ਮੈਂ ਪਾਰ ਹੋ ਜਾਵਾਂ। ਉਹਨਾਂ ਦੇ ਅੱਖਾਂ ਵਿੱਚੋਂ ਨੀਰ ਵਹਿ ਗਿਆ। ਉਸ ਸਮੇਂ ਗੁਰੂ ਸਾਹਿਬ ਜੀ ਨੇ ਬਚਨ ਕੀਤਾ, ਬੀਬੀ ਕੌਲਾਂ ਤੇਰਾ ਨਾਮ ਰਹਿੰਦੀ ਦੁਨੀਆ ਤੱਕ ਰਹੇਗਾ। ਗੁਰੂ ਸਾਹਿਬ ਜੀ ਕਹਿਣ ਲੱਗੇ, ਤੇਰੀ ਢਾਬ ਜਿੱਥੇ ਤੁਸੀਂ ਰਹਿੰਦੇ ਸੀ ਉੱਥੇ ਤੇਰੇ ਨਾਮ ਦਾ ਸਰੋਵਰ ਬਣੇਗਾ, ਰਹਿੰਦੀ ਦੁਨੀਆ ਤੱਕ ਨਾਮ ਰਹੇਗਾ ਤੁਹਾਡਾ। ਜਿਹਨੇ ਜਿਹਨੇ ਪਰਮਾਤਮਾ ਦਾ ਨਾਮ ਜਪਿਆ, ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਰਿਹਾ ਹੈ।
ਕੌਲਸਰ, ਜਿਸ ਦੇ ਕੰਢੇ ਤੇ ਬਾਬਾ ਅਟੱਲ ਰਾਏ ਜੀ ਦਾ ਜੀ ਦਾ ਨੌ ਛੱਤਾ ਬੁਰਜ ਹੈ, ਉੱਥੇ ਸੰਗਤਾਂ ਅੱਜ ਕੱਲ੍ਹ ਇਸ਼ਨਾਨ ਕਰਕੇ ਬੀਬੀ ਕੌਲਾਂ ਜੀ ਦਾ ਨਾਮ ਲੈਂਦੀਆਂ ਨੇ। ਬੀਬੀ ਨੇ ਸਾਰੀ ਰਾਤ ਸੰਗਤ ਜੀ ਦੀ ਸੇਵਾ ਕੀਤੀ। ਅਗਲੇ ਦਿਨ ਗੁਰੂ ਸਾਹਿਬ ਜੀ ਕੁਝ ਸਿੱਖਾਂ ਨੂੰ ਨਾਲ ਲੈ ਕੇ ਮਾਤਾ ਜੀ ਪਾਸ ਗਏ। ਉਸਨੇ ਗੁਰੂ ਜੀ ਦੇ ਚਰਨਾਂ ਨਾਲ ਲੱਗ ਕੇ ਹੰਝੂਆਂ ਨਾਲ ਚਰਨ ਧੋ ਦਿੱਤੇ। ਉਸ ਸਮੇਂ ਸਤਿਗੁਰੂ ਜੀ ਕਹਿਣ ਲੱਗੇ ਕਿ ਬੀਬੀ ਕੌਲਾਂ ਜੀ, ਆਪ ਜੀ ਦਾ ਅੰਤਿਮ ਸਮਾਂ ਆ ਗਿਆ ਹੈ, ਵਾਹਿਗੁਰੂ ਦੇ ਨਾਲ ਬਿਰਤੀ ਜੋੜੋ ਜੀ। ਬੀਬੀ ਦੀ ਸਮਾਧੀ ਲੱਗ ਗਈ ਤੇ ਕੁਝ ਸਮੇਂ ਬਾਅਦ ਉਹ ਸੱਚਖੰਡ ਵਿਖੇ ਜਾ ਬਿਰਾਜੇ। ਬੀਬੀ ਕੌਲਾਂ ਜੀ ਨੇ ਕਿੰਨੇ ਚੰਗੇ ਕਰਮ ਕੀਤੇ ਹੋਣਗੇ ਜਿਨ੍ਹਾਂ ਦੀ ਅੰਤਿਮ ਕਿਰਿਆ ਗੁਰੂ ਸਾਹਿਬ ਜੀ ਨੇ ਆਪਣੇ ਹੱਥੀਂ ਕੀਤੀ ਹੈ। ਮਾਤਾ ਕੌਲਾਂ ਜੀ ਦਾ ਅੰਤਿਮ ਸਮਾਂ ਜੋ ਸੀ ਉਹ ਸੋਲਾਂ ਸੌ ਉਨੱਤੀ ਦੇ ਵਿੱਚ ਹੋਇਆ ਮੰਨਿਆ ਜਾਂਦਾ ਹੈ। ਸਿੱਖ ਇਤਿਹਾਸਕਾਰਾਂ ਦੇ ਦੁਆਰਾ ਮਾਤਾ ਕੌਲਾਂ ਜੀ ਨਾਲ ਬਹੁਤ ਸਾਰੀਆਂ ਸਾਖੀਆਂ ਜੁੜੀਆਂ ਹੋਈਆਂ ਰਚੀਆਂ ਗਈਆਂ ਨੇ। ਕਈ ਕਹਿ ਦਿੰਦੇ ਨੇ ਬੀਬੀ ਕੌਲਾਂ ਜੀ ਦਾ ਨਾਮ ਹਿੰਦੂ ਹੈ। ਮਾਤਾ ਜੀ ਦਾ ਜੀਵਨ ਹੀ ਇਹੋ ਜਿਹਾ ਸੀ ਕਿ ਉਹਨਾਂ ਦਾ ਨਾਮ ਹੀ ਕੌਲਾਂ ਪੱਕ ਗਿਆ। ਮਾਤਾ ਜੀ ਦੀ ਯਾਦਗਾਰ ਦੇ ਲਈ ਗੁਰੂ ਸਾਹਿਬ ਜੀ ਨੇ ਉੱਥੇ ਸਥਾਨ ਹੀ ਕੌਲਸਰ ਬਣਵਾ ਦਿੱਤਾ, ਜੋ ਕਿ ਨਿਰਲੇਪਤਾ ਦਾ ਚਿੰਨ੍ਹ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਏਗੀ। ਚੰਗੀ ਲੱਗੀ ਤੇ ਲਾਈਕ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।